ਜੀ ਸਿੰਘ ਜੀ।
ਅਹ ਕੀ ਗੱਲ ਹੋਈ ਤੁਹਾਡੇ ਸਕੂਲ ਵਿੱਚ? ਥੋੜਾ ਬੈਠਾ ਹੁਣ।
ਸਰ, ਤਿੰਨ ਐਲਸੀਡੀਆਂ ਚੋਰੀ ਹੋਈਆਂ ਜੀ, ਇੱਕ ਪ੍ਰਿੰਟਰ ਚੋਰੀ ਹੋਈ ਤੇ ਅਲਮਾਰੀਆਂ ਤੋੜ ਭੰਨ ਕੀਤੀ ਗਈ ਹੈ ਜੀ, ਤੇ ਅੱਠ ਕਲਾਸ ਵਿੱਚ ਹੀ ਪ੍ਰੋਜੈਕਟਰ ਲਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਜੀ, ਤੇ ਸਾਡੀ ਕੰਪਿਊਟਰ ਤੇ ਪੜ੍ਹਾਈ ਹੁੰਦੀ ਸੀਗੀ ਤੇ ਉਹ ਪੜ੍ਹਾਈ ਹੁਣ ਹੁਣ ਨਹੀਂ ਹੋ ਸਕਦੀ।
ਬੰਦ ਹੈ। ਕਿੰਨੇ ਕੁ ਦਿਨ ਹੋ ਗਏ ਚੋਰੀ ਹੋਈ ਨੂੰ?
ਤੇਰਾਂ ਤੇਰਾਂ ਤਰੀਕ ਨੂੰ।
ਤੇ ਪੁਲਿਸ ਆਈ ਸੀ ਇੱਥੇ?
ਆਈ ਸੀ।
ਤੇ ਕੋਈ ਕਾਰਵਾਈ ਹੋਈ ਹੈ ਹੁਣ ਤੱਕ? ਕੋਈ ਕੋਈ ਦੱਸਿਆ ਟੀਚਰਾਂ ਨੇ ਜਾਂ ਪਿੰਡ ਵਾਲਿਆਂ ਨੇ ਕੁਝ ਵੀ ਫੜੇ ਗਏ ਚੋਰ ਕੇ?
ਨਹੀਂ, ਨਹੀਂ ਦੱਸਿਆ ਗਿਆ ਜੀ।
ਤੁਸੀਂ ਕੀ ਮੰਗ ਕੀ ਕਰਦੇ ਹੋ ਪੁੱਤਰ?
ਅਸੀਂ ਕਹਿੰਦੇ ਜੀ ਚੋਰਾਂ ਨੂੰ ਸਜ਼ਾ ਦਿੱਤੀ ਜਾਵੇ।
ਜੀ, ਮੈਂ ਪੰਚਾਇਤ ਮੈਂਬਰ ਹਾਂ ਜੀ ਪਿੰਡ ਦਾ ਜੀ।
ਅਹ ਮੈਂਬਰ ਸਾਹਿਬ, ਕੀ ਸਮੱਸਿਆ ਆਈ ਆ?
ਸਮੱਸਿਆ ਇਹ ਜੀ, ਤੇਰਾਂ ਤਰੀਕ ਨੂੰ ਸਾਡੇ ਇੱਥੇ ਸਕੂਲ 'ਚ ਚੋਰੀ ਹੋਈ ਹੈ ਜੀ, ਤੇ ਉਸ ਤੋਂ ਬਾਅਦ ਕਿਸੇ ਨੇ ਵੀ ਕੋਈ ਸਾਰ ਨਹੀਂ ਲਈ ਸਾਡੀ ਜੀ। ਸਾਡੇ ਗਰੀਬਾਂ ਦੇ, ਸਾਡੇ ਆਪਦੇ ਖੁਦ ਦੇ ਇੱਥੇ ਬੱਚੇ ਪੜ੍ਹਦੇ ਆ ਜੀ। ਅਸੀਂ ਤਾਂ ਇਹੀ ਕਹਿੰਦੇ ਜੀ, ਜੇ ਕੋਈ ਤਕੜੇ ਦੇ ਚੋਰੀ ਹੋਈ ਹੁੰਦੀ ਤਾਂ ਸਾਰਿਆਂ ਨੇ ਇੱਥੇ ਪੁਲਿਸ ਪ੍ਰਸ਼ਾਸਨ ਨੇ ਵੀ ਆਉਣਾ ਸੀਗਾ, ਸਾਰਿਆਂ ਨੇ ਕਾਰਵਾਈ ਹੋਣੀ ਸੀ, ਪਰ ਸਾਡੇ ਇੱਥੇ ਗਰੀਬਾਂ ਦੇ ਬੱਚੇ ਪੜ੍ਹਦੇ ਕਰਕੇ ਕੋਈ ਵੀ ਕਾਰਵਾਈ ਨਹੀਂ ਹੋਈ ਜੀ। ਨਾ ਕੋਈ ਇੱਥੇ ਕੋਈ ਐਮਐਲਏ ਆਇਆ ਜੀ ਤੇ ਨਾ ਹੀ ਕਿਸੇ ਹੋਰ ਨੇ ਕੋਈ ਵੀ ਕਾਰਵਾਈ ਕੀਤੀ ਹੈ ਜੀ। ਸਾਡੇ ਪਿੰਡ ਉੱਥੇ ਸੜਕ ਦੇ ਉੱਤੇ ਚੋਰੀਆਂ ਨਿੱਤ ਹੁੰਦੀਆਂ ਜੀ, ਵਾਰਦਾਤਾਂ ਹੁੰਦੀਆਂ, ਨਾ ਕੋਈ ਉੱਥੇ ਸਾਰ ਲਈ ਕਿਸੇ ਨੇ ਜੀ। ਇੱਥੇ ਤਾਂ ਦਿੱਲੀ ਮਾਡਲ ਸਕੂਲ ਬਣ ਲਿਆਉਣ ਨੂੰ ਫਿਰਦੇ ਆ ਜੀ, ਤੇ ਸਾਡੇ ਆਪਦੇ ਪਿੰਡ ਦੇ ਸਕੂਲ ਦੀ ਨਹੀਂ ਕੋਈ ਹਾ- ਹਾਲਤ ਸੁਧਰ ਰਹੀ ਤੇ ਦਿੱਲੀ ਮਾਡਲ ਸਕੂਲ ਨੂੰ ਅਸੀਂ ਕੀ ਕਰਨਾ ਜੀ? ਸਾਡੇ ਸਾਹਿਬ ਵੇਲੇ ਬੱਚੇ ਤੁਹਾਡੇ ਸਾਹਮਣੇ ਬੈਠੇ ਆ ਜੀ, ਪੜ੍ਹਾਈ ਤੋਂ ਵਾਂਝੇ ਹੋ ਗਏ ਜੀ, ਕੰਪਿਊਟਰ ਤੇ ਪੜ੍ਹਦੇ ਸੀਗੇ, ਸਾਰੇ ਵਾਂਝੇ ਹੋ ਕੇ ਆ ਬੈਠੇ ਜੀ। ਅਸੀਂ ਪ੍ਰਸ਼ਾਸਨ ਨੂੰ ਤੇ ਪੰਜਾਬ ਸਰਕਾਰ ਨੂੰ ਇਹ ਮੰਗ ਕਰਦੇ ਆ, ਦੋ ਤਿੰਨ ਦਿਨ ਅਸੀਂ ਵੇਖਣਾ ਜੀ, ਜੇ ਸਾਡਾ ਕੋਈ ਮਸਲਾ ਹੁੰਦਾ ਤਾਂ ਠੀਕ ਆ, ਨਹੀਂ ਅਸੀਂ ਸੋਮਵਾਰ ਸਕੂਲ ਬੰਦ ਕਰ ਵੱਡਾ ਸੰਘਰਸ਼ ਕਰਾਂਗੇ ਜੀ। ਫਿਰ ਇਹ ਨਾ ਕੋਈ ਸਾਨੂੰ ਆਖੇ ਵੀ ਸਾਨੂੰ ਕਿਸੇ ਨੇ ਇਤਲਾਹ ਨਹੀਂ ਕੀਤੀ ਜਾਂ ਸਾਨੂੰ ਕਿਸੇ ਨੇ ਦੱਸਿਆ ਨਹੀਂ। ਸਾਡੇ ਤੋਂ ਜੋ ਵੀ ਹੋਇਆ ਅਸੀਂ ਉਹੀ ਕਰਾਂਗੇ ਜੀ।
ਵਿਧਾਇਕ ਦਾ ਕੀ ਉਹਦਾ ਪਿੰਡ ਆਪਣਾ?
ਵਿਧਾਇਕ ਦਾ ਜੀ ਵਿਧਾਇਕ ਦਾ ਜੀ ਦੇਖੋ ਜੀ, ਇੱਥੋਂ ਪਿੰਡੋਂ ਫੋਨ ਵੀ ਲਾਇਆ ਸੀ, ਕਹਿੰਦੇ ਜਿਸ ਦਿਨ ਚੋਰੀ ਹੋਈ ਹੈ ਜੀ, ਤੇ ਉਹਨਾਂ ਨੇ ਕਿਹਾ ਸੀ ਵੀ ਚਲੋ ਟੋ- ਕੋਈ ਨਹੀਂ ਗਾ, ਆਪਾਂ ਕਾਰਵਾਈ ਕਰਾਵਾਂਗੇ, ਪਰ ਅੱਜ ਤੱਕ ਕੋਈ ਕਾਰਵਾਈ ਨਹੀਂ, ਨਾ ਹੀ ਉਹ ਆਪ ਆਏ ਆ ਜੀ। ਖੁਦ ਆਪ ਆ ਕੇ ਨਹੀਂ ਲਾ, ਆਪ ਤਾਂ ਖੁਦ ਆ ਕੇ ਇੱਥੇ ਆ ਹੀ ਸਕਦੇ ਸੀ, ਜਾਂ ਨਾ ਆ ਸਕਦੇ ਤਾਂ ਚਲੋ ਫੋਨ ਕਰਕੇ ਪੁਲਿਸ ਪ੍ਰਸ਼ਾਸਨ ਨੂੰ ਭੇਜਦੇ। ਇੱਕ ਵਾਰੀ ਪੁਲਿਸ ਆਈ, ਉਹਦੇ ਬਾਅਦ ਪੁਲਿਸ ਵੀ ਨਹੀਂ ਆਈ ਜੀ।
ਬਿਲਡਿੰਗ ਦੀ ਵੀ ਖਸਤਾ ਹਾਲਤ ਹੈ।
ਕੋਈ ਬਿਲਡਿੰਗ ਦੀ ਵੀ ਬਹੁਤ ਜ਼ਿਆਦਾ ਕੋਈ ਹਾਲਤ ਚੰਗੀ ਨਹੀਂ ਹੈਗੀ ਜੀ।
ਚੌਂਕੀਦਾਰ ਦੀ ਡਿਊਟੀ ਕਦੋਂ ਤੋਂ ਹੋਰ ਪਾਸੇ ਲਗਾਈ ਗਈ ਚੋਣਾਂ ਦੀ?
ਜਿੰਦਰੇ ਕੋਲੇ ਰੱਖੀ ਬੈਠੇ ਆ।
ਵੀਹ ਮਾਰਚ ਤੋਂ ਜੀ ਉਹ ਚੌਕੀਦਾਰ ਹੈ ਨਹੀਂਗਾ ਜੀ ਇੱਥੇ, ਉਹਦੀ ਇਲੈਕਸ਼ਨ ਕਮਿਸ਼ਨਰ ਨੇ ਡਿਊਟੀ ਲਾ ਰੱਖੀ ਹੈ ਜੀ ਕਿਤੇ ਹੋਰ।
ਨਹੀਂ ਨਹੀਂ, ਇੱਕ ਲੱਗਾ ਪਿਆ ਇਹਨੂੰ, ਇੱਕ ਲੱਗਾ ਪਿਆ, ਦੋ
ਜੇਕਰ ਹੁੰਦੇ ਤਾਂ ਹੋ ਸਕਦਾ ਚੋਰੀ।
ਹੋ ਸਕਦਾ ਜੀ ਬੱਚਤ ਹੋ ਜਾਂਦੀ ਜੀ, ਮੰਨ ਲਓ ਜੇ ਰਾਤ ਨੂੰ ਦਿਨੇ ਰਾਤ ਡਿਊਟੀ ਕਰਦਾ ਉਹ, ਕੋਈ ਹੋ- ਬੱਚਤ ਹੋਣੀ ਸੀ ਜੀ।
ਤਿੰਨ ਬੰਦੇ ਪਏ ਆ। ਇੱਕ ਇੱਕ ਲੱਗਾ ਪਿਆ ਇਹਨਾਂ ਨੂੰ ਆਵੇ ਜੀ, ਆਹ ਲੱਗਾ ਪਿਆ ਇੱਕ ਨੂੰ।
ਹੁੰਦੇ ਤਾਂ ਉਹ ਚੋਰਾਂ ਨੂੰ ਹੀ ਪਤਾ ਹੁੰਦਾ ਵੀ ਇੱਥੇ ਚੌਕੀਦਾਰ ਹੈਗਾ ਤੇ ਚੋਰੀ ਹੁਣ ਉਹ ਟਲ ਜਾਂਦੀ ਜੀ, ਪਰ ਉਹ ਇੱਥੇ ਹੈ ਨਹੀਂ, ਇਹਨਾਂ ਨੇ ਡਿਊਟੀ ਲਾਈ ਕਰਕੇ ਉਹ ਇੱਥੇ ਹੈ ਨਹੀਂ ਸੀਗਾ ਜੀ।
ਕੋਸ਼ਿਸ਼ ਕੀਤੀ ਆ ਭੰਨਣ ਦੀ ਇਹਨੂੰ ਆਵੇ। ਹਾਂ, ਸੱਟਾਂ ਵੱਜੀਆਂ ਇੱਥੇ ਸਾਰੇ, ਚਿੱਬਾ ਪਿਆ। ਹੂੰ ਉਹ ਭੰਨਿਆ ਪਿਆ ਹੈ।
ਹਾਂ ਚੇਅਰਮੈਨ ਸਾਹਿਬ, ਇਹ ਦੱਸੋ ਕੀ ਮਸਲਾ ਹੋਇਆ ਅੱਜ ਤੁਹਾਨੂੰ ਧਰਨਾ ਲਾਉਣਾ ਪਿਆ ਇੱਥੇ?
ਮਸਲਾ ਜੀ, ਸਾਡੇ ਸਕੂਲ 'ਚ ਚੋਰੀ ਹੋ ਗਈ ਹੈ ਜੀ, ਤੇਰਾਂ ਤਰੀਕ ਦੀ ਚੋਰੀ ਹੋਈ ਹੈ। ਸਾਡੀ ਕਿਸੇ ਨੇ ਹਾਲ ਤੱਕ ਪੁੱਛ ਦੱਸ ਨਹੀਂ ਕੀਤੀ, ਸਕੂਲ ਦੀ ਕੋਈ ਕਾਰਵਾਈ ਨਹੀਂ ਹੋਈ ਜੀ।
ਹੈ, ਸਾਰਿਆਂ ਦੇ ਵੱਜੀਆਂ ਸੱਟਾਂ, ਸਾਰਿਆਂ ਦੇ ਵੱਜੀਆਂ ਬਾਈ। ਹਾਂ
ਕੋਈ ਚੋਰ ਨਹੀਂ ਫੜੇ ਗਏ?
ਨਹੀਂ ਫੜੇ ਗਏ ਜੀ।
ਹੂੰ ਆਵੇ, ਸੱਟਾਂ ਸਾਰਿਆਂ ਦੇ ਵੱਜੀਆਂ।
ਪੁਲਿਸ ਵੀ ਆਈ ਸੀ, ਸਾਰੇ ਮੁਲਾਜ਼ਮ ਪਹੁੰਚੇ ਆ, ਪਰ ਹਾਲ ਤੱਕ ਕੋਈ ਕਾਰਵਾਈ ਨਹੀਂ ਹੋਈ।
ਕੈਮਰੇ ਵੀ ਲੱਗੇ ਆ?
ਕੈਮਰੇ ਹੀ ਪਹਿਲਾਂ ਤਾਰਾਂ ਤਾਰਾਂ ਪੱਟੀਆਂ ਗਈਆਂ।
ਮੈਨੂੰ ਤਾਂ ਲੱਗਦਾ ਬੰਦੇ ਵੀ ਕਈ ਹੋਣੇ ਹਿਸਾਬ ਨਾਲ ਫਿਰ।
ਹੁਣ ਕੋਈ ਉਹਦਾ ਕਾਰਵਾਈ ਨਹੀਂ ਹੋਈ।
ਡੀਵੀਆਰ ਲੈ ਕੇ ਗਏ?
ਸਾਰੇ ਲੈ ਗਏ ਚੱਕ ਕੇ, ਡੀਵੀਆਰ ਪੁਲਿਸ ਵੀ ਲੈ ਗਏ, ਉਹ ਡੀਵੀਆਰ ਤਾਂ ਕੋਈ ਸਾਨੂੰ ਕਾਰਵਾਈ ਨਹੀਂ ਹੋਈ। ਨਹੀਂ ਪਤਾ ਲੱਗਿਆ ਜੀ।
ਤੇ ਪੁਲਿਸ ਨੂੰ ਮਿਲੇ ਦੁਬਾਰੇ ਜਾ ਕੇ?
ਹਾਂਜੀ, ਪੁਲਿਸ ਨੂੰ ਮਿਲ ਕੇ ਆਏ।
ਕੀ ਕਹਿੰਦੇ ਆ?
ਪੁਲਿਸ ਵਾਲੇ ਕਰਦੇ ਹੀ ਕਰਦੇ ਆ, ਬਸ ਪਾਣੀ ਘਟਾਈ ਜਾਂਦੀ ਹੈ।
ਆਵੇ ਸਰੀਆ ਨਿਸ਼ਾਨ ਉਵੇਂ ਪਾਏ।
ਇਹ ਜੀ ਤੇਰਾਂ ਤਰੀਕ ਦੀ ਚੋਰੀ ਹੋਈ ਜੀ।
ਰਾੜ ਰੂੜ ਪਾਏ ਇਹਨਾਂ ਨੇ।
ਪ੍ਰਸ਼ਾਸਨ ਨੇ ਹਾਲੇ ਤੱਕ ਕੋਈ ਕਾਰਵਾਈ ਨਹੀਂ ਹੋਈ, ਕੋਈ ਸਾਨੂੰ ਇਨਸਾਫ ਨਹੀਂ ਦਵਾਇਆ ਜੀ। ਇਨਸਾਫ ਸਾਡੀ ਮੰਗ ਹੈ ਜੀ, ਸਾਡਾ ਜਿਹੜਾ ਸਮਾਨ ਆ ਮਿਲ ਜੇ ਤੇ ਚੋਰਾਂ ਨੂੰ ਮਾੜਾ ਸਜ਼ਾ ਹੋਣੀ ਜ਼ਰੂਰੀ ਹੈ ਜੀ।
ਇੱਕ ਨੂੰ ਤਿੰਨੇ ਸੀ ਆ ਉਹ।
ਬਈ ਇਹ ਤੋਂ ਬਾਅਦ ਕੋਈ ਕੰਮ ਇਹਦਾ ਕੰਮ ਨਾ ਕਰੇ। ਸਾਡੇ ਜੀ ਗਰੀਬ ਜਨਤਾ ਦੇ ਜਿਹੜਾ ਪੜ੍ਹਦੇ ਸੀ ਤੇ ਉਹ ਜਿਹੜੇ ਐਲਸੀ ਸਾਹਿਬ ਖਤਮ ਕਰਤੀਆਂ ਜੀ, ਉਹ ਮੁੜ ਕੇ ਜਵਾਕਾਂ ਦੀ ਪੜ੍ਹਾਈ ਖਤਮ ਹੋਈ ਜੀ। ਹਾਂ, ਕੋਈ ਪ੍ਰਾਪਤ ਨਹੀਂ ਹੋ ਰਹੀ ਜੀ ਹੁਣ ਤਾਂ। ਜਿਹੜਾ ਮਿਲੇਗਾ ਤਿੰਨ ਐਲਈਡੀਆਂ ਜੀ ਤੇ ਇੱਕ ਜਿਹੜਾ ਪ੍ਰਿੰਟਰ ਜੀ ਤੇ ਸਿਲੰਡਰ ਜੀ ਤੇ ਕਣਕ ਲੈ ਕੇ ਚੱਕ ਕੇ ਸਾਰਾ ਕੁਝ।
ਚੋਰੀ ਹੋ ਗਿਆ ਜੀ? ਅੱਛਾ, ਤੁਹਾਡੇ ਸਕੂਲ ਦੇ ਵਿੱਚ
ਛੱਡਿਆ ਹੀ ਕੁਛ ਨਹੀਂ ਸਕੂਲ ਦਾ। ਚੌਂਕੀਦਾਰ ਹੀ ਉਹਦੀ ਡਿਊਟੀ ਲੱਗੀ ਵੋਟਾਂ ਪਾਟਾਂ, ਉਹਦਾ ਵਿਚਾਰੇ ਦਾ ਕੀ ਕਸੂਰ ਹੈ ਜੀ? ਵੋਟਾਂ ਦੀ ਡਿਊਟੀ ਉਹਦਾ ਵਿਚਾਰੇ ਪਹਿਲਾ ਹੀ ਮਹੀਨਾ ਲੱਗਿਆ।
ਹਾਂ ਜੀ, ਅੰਮ੍ਰਿਤਪਾਲ ਸਿੰਘ ਫੌਜੀ ਆਰਮੀ ਦੇ ਰਿਟਾਇਰ।
ਫੌਜੀ ਸਾਹਿਬ, ਕੀ
ਹੱਥ ਨਾਲ ਲਾਓ ਜੀ, ਹੱਥ ਨਾਲ ਲਾਓ ਜੀ ਕਰਾਂ ਨੂੰ ਕਿਸੇ ਨੂੰ।
ਬਾਈ ਜੀ, ਸਾਡੇ ਪਿੰਡ ਵਿਸਾਖੀ ਵਾਲੇ ਦਿਨ ਕਬੂਤਰਾਂ ਦੀ ਬਾਜੀ ਸੀ, ਜਿਹਦੇ ਕਰਕੇ ਪਿੰਡ ਦੇ ਵਿੱਚ ਬਹੁਤ ਅਣਪਛਾਤੇ ਲੋਕ ਘੁੰਮਦੇ ਰਹੇ।
ਬਹੁਤ ਤੋੜਮਲ ਕੀਤੀ ਵੀ ਅੰਦਰ ਵੀ।
ਉਹਨਾਂ ਨੂੰ ਨਾ ਤਾਂ ਕੋਈ ਪੁੱਛ ਸਕਦਾ ਸੀ ਕਿਉਂਕਿ ਬਾਜੀ ਕਾਰਨ। ਇਹ ਉਹ ਉਸੇ ਰਾਤ ਨੂੰ ਪਹਿਲੇ ਦਿਨ ਹੀ ਰਾਤ ਨੂੰ ਇਹ ਕਾਰਵਾਈ ਹੋਈ ਆ ਸਕੂਲ ਦੇ ਵਿੱਚ। ਸਕੂਲ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ, ਜਿਹਦੇ ਵਿੱਚੋਂ ਤਿੰਨ ਐਲਸੀਡੀਆਂ ਲੈ ਗਏ, ਇੱਕ ਪ੍ਰਿੰਟਰ ਲੈ ਗਏ ਆ, ਬਾਕੀ ਕਣਕ ਲੈ ਗਏ ਡਰਮ ਦੇ ਵਿੱਚ ਜਿੰਨੀ ਪਈ ਸੀ ਤੇ ਸਿਲੰਡਰ ਵੀ ਲੈ ਗਏ ਆ। ਬਾਕੀ ਜਿੰਨੇ ਲੋਕਰ ਵਗੈਰਾ ਸੀ ਸਾਰੇ ਤੋੜਤੇ, ਘੱਟ ਤੋਂ ਘੱਟ ਵੀ ਦੋ ਹਜ਼ਾਰ ਰੁਪਏ ਦੇ ਤਾਂ ਲੋਕ ਹੀ ਤੋੜਦੇ ਆ। ਕੰਧਾਂ ਤੋੜ ਕੇ ਪਿੱਛੋਂ ਜਿਨ੍ਹਾਂ ਦੇ ਗੇਟ ਨਹੀਂ ਖੁੱਲੇ ਗਏ ਉਹਨਾਂ ਦੀਆਂ ਦੀਵਾਰਾਂ ਭੰਨ ਕੇ ਉਹਨਾਂ ਦੇ ਪੂਰਾ ਪਾੜ ਲਾ ਕੇ।
ਅਲਮਾਰੀ ਵੀ ਭੰਨੀ ਦੋਨੇ ਭੰਨੀਆਂ ਖੋਲੀਆਂ ਪਈਆਂ ਆ ਵੀ ਖੋਲੀ।
ਕਿੰਨੇ ਕੁ ਬੰਦੇ ਲੱਗਦਾ?
ਇਹ ਜੀ ਅੱਠ ਤੋਂ ਦਸ ਬੰਦਿਆਂ ਦੀ ਕਾਰਵਾਈ ਆ, ਇੱਕ ਦੋ ਬੰਦਿਆਂ ਦਾ ਤਾਂ ਕੰਮ ਨਹੀਂ ਹੈ ਕਿਉਂਕਿ ਇੰਨਾ ਸਮਾਨ ਲਗਾਏ, ਕੰਧ ਤੋੜੀ। ਪੁਲਿਸ ਨੇ ਜੀ, ਪੁਲਿਸ ਆਈ ਸੀਗੀ, ਪੁਲਿਸ ਦਾ ਬਹੁਤ ਵਧੀਆ ਰਿਸਪੌਂਸ ਸੀ ਉਸ ਦਿਨ ਤਾਂ, ਪਰ ਜਦੋਂ ਬਸ ਕੁਛ ਉਹੀ ਰਾਜਨੀਤਿਕ ਪਾਰਟੀਆਂ ਵਿੱਚ ਵੜ ਜਾਣ ਤੇ ਫਿਰ ਕੰਮ ਖਰਾਬ ਹੋ ਜਾਂਦਾ ਹੈ।
ਤੁਹਾਡਾ ਪਿੰਡ ਤਾਂ ਖੁਦ ਐਮਐਲਏ ਦਾ ਪਿੰਡ ਹੈ, ਫਿਰ ਵੀ ਅਜਿਹੀ ਹਾਲੇ ਤੱਕ ਕੋਈ
ਬਹੁਤ ਜ਼ਿਆਦਾ ਹੀ ਕੋਈ ਇਨਸਾਫ ਨਹੀਂ ਮਿਲਿਆ। ਪੁਲਿਸ ਨੇ ਆਦੀ ਉਸ ਦਿਨ ਇੱਕ ਦੋ ਘੰਟੇ ਪੂਰੀ ਕਾਰਵਾਈ ਕੀਤੀ, ਡੌਗ ਟੀਮ ਵੀ ਆਈ, ਦੂਸਰੇ ਪ੍ਰਿੰਟ ਪ੍ਰਿੰਟ ਲੈਣ ਲਈ ਵੀ ਬੰਦੇ ਆਏ, ਪੁਲਿਸ ਦੇ ਮੁਲਾਜ਼ਮ ਬਹੁਤ ਆਏ ਇੱਥੇ, ਐਸਐਚਓ ਸਾਹਿਬ ਖੁਦ ਪਹੁੰਚੇ ਇੱਥੇ, ਪਰ ਉਹ ਇੱਥੋਂ ਡੀਵੀਆਰ ਵੀ ਉਤਾਰ ਕੇ ਲੈ ਗਏ ਆ। ਨਾ ਤਾਂ ਕੋਈ ਡੀਵੀਆਰ ਚੋਂ ਕਾਰਵਾਈ ਹੁਣ ਤੱਕ ਮਿਲੀ ਆ ਤੇ ਨਾ ਹੀ ਕੋਈ ਪ੍ਰਸ਼ਾਸਨ ਨੇ ਕਾਰਵਾਈ ਕੀਤੀ। ਐਮਐਲਏ ਸਾਹਿਬ ਨੇ ਤਾਂ ਆਉਣਾ ਹੀ ਕਾਹਦਾ ਸੀਗਾ, ਉਹਨਾਂ ਨੇ ਤਾਂ ਕੋਈ ਸਾਰ ਹੀ ਨਹੀਂ ਲਈ। ਉਹਨਾਂ ਨੂੰ ਹਾਲਾਂਕਿ ਉਸ ਟਾਈਮ ਫੋਨ ਵੀ ਕੀਤਾ ਗਿਆ, ਕਹਿੰਦੇ ਅਸੀਂ ਆਵਾਂਗੇ, ਬਾਅਦ ਚ ਕੋਈ ਇੱਥੇ ਕਿਸੇ ਨੇ ਅੱਜ ਚਾਰ ਦਿਨ ਹੋ ਗਏ ਕੋਈ ਪੁੱਛ ਪੜਤਾਲ ਨਹੀਂ। ਸਭ ਤੋਂ ਜ਼ਿਆਦਾ ਸਾਨੂੰ ਮਹਿਸੂਸ ਇਹ ਹੋ ਰਿਹਾ ਵੀ ਇੱਥੇ ਸਭ ਤੋਂ ਗਰੀਬ ਘਰਾਂ ਦੇ ਬੱਚੇ ਪੜ੍ਹਦੇ ਆ, ਸਾਡੇ ਬੱਚੇ ਖੁਦ ਬਾਬਾ ਫਰੀਦ ਸਕੂਲ 'ਚ ਪੜ੍ਹਦੇ ਆ। ਸਾਨੂੰ ਇਸ ਚੀਜ਼ ਨਾਲ ਦੁੱਖ ਦਾ ਪ੍ਰਗਟਾਵਾ ਤਾਂ ਹੀ ਹੋ ਰਿਹਾ ਕਿ ਗਰੀਬ ਘਰਾਂ ਦੇ ਬੱਚੇ ਆ ਵਿਚਾਰੇ।
ਅਸੀਂ ਤਾਂ ਕਰਕੇ ਸਾਥ ਦਿੰਨੇ ਆ, ਬਾਕੀ ਸਾਥ ਪਿੰਡ ਦੇ ਸਹੀ ਕੰਮ ਲਈ ਹਮੇਸ਼ਾ ਦੇਵਾਂਗੇ ਵੀ।
ਤੇ ਜਿਹੜੀ ਪਿੰਡ ਦੇ ਵਿੱਚ ਤੁਸੀਂ ਕਹਿੰਦੇ ਹੋ ਬਾਜੀ ਕਰਵਾਈ ਸੀ, ਬਾਜੀਆਂ ਤਾਂ ਬੈਨ ਆ, ਉਹ ਤਾਂ ਹੋ ਹੀ ਨਹੀਂ ਸਕਦੀਆਂ, ਉਹ ਕਿਵੇਂ ਕਰਵਾਈ ਸੀ?
ਇਹ ਕਬੂਤਰਬਾਜੀ ਹੋਈ ਆ ਸਾਡੇ ਪਿੰਡ ਦੇ ਵਿੱਚ। ਇਹਦੇ ਲਈ ਅਸੀਂ ਕਹਿਣਾ ਚਾਹੁੰਦੇ ਹਾਂ, ਕੋਈ ਵੀ ਅੱਜ ਤੋਂ ਬਾਅਦ ਸਾਡੇ ਪਿੰਡ ਦੇ ਵਿੱਚ ਕਬੂਤਰਬਾਜੀ ਜਾਂ ਕੁੱਕੜਬਾਜੀ ਕੋਈ ਨਹੀਂ ਹੋਣੀ ਚਾਹੀਦੀ। ਜੇ ਕੋਈ ਕਰਵਾਊਗਾ, ਉਹਦਾ ਜ਼ਿੰਮੇਵਾਰ ਉਹ ਬੰਦਾ ਖੁਦ ਹੋਣਾ ਚਾਹੀਦਾ।
ਉਹ ਲੱਗੀ ਫੋਟੋ ਦੀ।